ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਆਪਾਂ ਖਵਾਉਂਦੇ ਚਾਹ ਦੇ ਨਾਲ ਪਕੌੜੇ। ਸਵੇਰੇ ਆਪਾਂ ਉੱਠੇ ਤੇ ਦੇਖਿਆ ਮੀਂਹ ਬਹੁਤ ਸੀਗਾ, ਰਾਤ ਦਾ ਪੈ ਰਿਹਾ। ਤੇ ਸਾਡੇ ਸਹਿਜਨਾ ਦੇ ਫੁੱਲ ਦੇਖੋ ਕਿੰਨੇ ਸਾਰੇ ਥੱਲੇ ਡਿੱਗੇ ਹੋਏ ਆ, ਉੱਪਰ ਓਨੇ ਹੈ ਨਹੀਂ ਜਿੰਨੇ ਥੱਲੇ ਡਿੱਗੇ ਹੋਏ ਆ। ਤੇ ਉਸ ਤੋਂ ਬਾਅਦ ਬੱਚੇ ਕਹਿੰਦੇ ਪਕੌੜੇ ਬਣਾਓ। ਆਪਾਂ ਲਿਆ ਆਲੂ। ਆਲੂ ਇੰਨਾ ਵੱਡਾ ਸੀ, ਮੈਂ ਕਿਹਾ ਇੱਕ ਨਾਲ ਹੀ ਤੁਸੀਂ ਤਾਂ ਸਾਰਿਆਂ ਨੇ ਰੱਜ ਜਾਣਾ ਏ। ਤੇ ਆਲੂ ਨੂੰ ਆਪਾਂ ਛਿੱਲ ਲਿਆ ਸੀਗਾ, ਫਿਰ ਧੋਇਆ ਤੇ ਉਸ ਤੋਂ ਬਾਅਦ ਆਪਾਂ ਇਹਦੀ ਕਟਿੰਗ ਕੀਤੀ। ਕਟਿੰਗ ਕਰਨ ਤੋਂ ਬਾਅਦ ਆਪਾਂ ਆਲੂ ਦੇ ਬਣਾਵਾਂਗੇ ਹੁਣ ਪਕੌੜੇ। ਇਹਦੇ ਲਈ ਪਹਿਲਾਂ ਆਪਾਂ ਆਲੂ ਕੱਟ ਲਏ ਸੀਗੇ, ਹੁਣ ਇਹਦੇ ਵਿੱਚ ਪਾਵਾਂਗੇ ਵੇਸਣ। ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ, ਜ਼ਿਆਦਾ ਥੋੜ੍ਹਾ, ਕਈ ਜ਼ਿਆਦਾ ਕੋਟਿੰਗ ਪਸੰਦ ਕਰਦੇ ਆ, ਕਈ ਘੱਟ ਕਰਦੇ ਆ ਨਾ। ਮੈਂ ਮੀਡੀਅਮ ਜਿਹੀ ਰੱਖਦੀ ਹੁੰਦੀ, ਨਾ ਜ਼ਿਆਦਾ ਹੀ ਅਤੇ ਨਾ ਹੀ ਘੱਟ, ਠੀਕ ਹੈ ਜੀ। ਅਤੇ ਵੇਸਣ ਪਾ ਲਿਆ ਸੀਗਾ ਇਹਦੇ ਵਿੱਚ। ਮੈਂ ਮਿਣਤੀ ਤਿੰਨਤੀ ਕੁਛ ਨਹੀਂ ਕੀਤੀ ਹੈਗੀ ਗੀ, ਤੁਸੀਂ ਮਿਣ ਕੇ ਵੀ ਪਾ ਸਕਦੇ ਹੋ, ਠੀਕ ਹੈ। ਇਹਦੇ ਵਿੱਚ 5 ਤੋਂ 6 ਚਮਚ ਬਹੁਤ ਹੁੰਦੇ ਆ ਜੇ ਤੁਸੀਂ ਉੱਦਾਂ ਪਾਓ ਤਾਂ, ਠੀਕ ਆ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਈ ਲਾਲ ਮਿਰਚ ਅਤੇ ਫਿਰ ਪਾਇਆ ਨਮਕ, ਫਿਰ ਪਾਵਾਂਗੇ ਹਲਦੀ ਅਤੇ ਗਰਮ ਮਸਾਲਾ, ਥੋੜ੍ਹਾ ਜਿਹਾ ਜੀਰਾ ਪਾ ਦੇਵਾਂਗੇ ਅਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਚਾਟ ਮਸਾਲਾ। ਬਾਕੀ ਮਸਾਲੇ ਤੁਸੀਂ ਆਪਦੀ ਚੁਆਇਸ ਦੇ ਅਨੁਸਾਰ ਵੀ ਪਾ ਸਕਦੇ ਹੋ, ਇਹਦੇ ਵਿੱਚ ਹੋਰ ਬਹੁਤ ਕੁਛ ਪਾ ਸਕਦੇ ਹਾਂ ਵੈਸੇ ਆਪਾਂ ਅਤੇ, ਪਰ ਮੈਂ ਨੋਰਮਲ ਜਿਹੇ ਮਸਾਲੇ ਪਾਏ ਜਿਹੜੇ ਆਮ ਜਿਹੇ ਆਪਣੇ ਘਰ ਦੇ ਵਿੱਚ ਹੁੰਦੇ ਉਹ ਵਾਲੇ, ਠੀਕ ਆ। ਉਹ ਤੋਂ ਬਾਅਦ ਇਹਦੀ ਇੱਕ ਚੰਗੀ ਆਪਾਂ ਕੋਟਿੰਗ ਕਰਾਂਗੇ। ਮਸਾਲੇ ਪਾਉਣ ਦੇ ਬਾਅਦ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਮਿਕਸ ਕਰਨਾ ਹੈ। ਅਤੇ ਤੁਸੀਂ ਨਾ ਮੇਰੀ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ, ਆਪਾਂ ਬਹੁਤ ਪਿੱਛੇ ਰਹਿ ਗਏ ਹਾਂ ਅਤੇ ਕਿਉਂਕਿ ਆਪਣਾ ਜਿਹੜਾ ਵਾਚਿੰਗ ਟਾਈਮ ਆ ਬਿਲਕੁਲ ਵੀ ਪੂਰਾ ਨਹੀਂ ਹੋਇਆ ਹੈਗਾ ਗਾ। ਅਤੇ ਪਲੀਜ਼ ਮੈਨੂੰ ਤੁਹਾਡੀ ਨਾ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਇਹ ਦੇਖੋ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਕੋਟ ਕਰ ਲੈਣਾ, ਪਹਿਲਾਂ ਮਿਕਸ ਕਰਾਂਗੇ, ਠੀਕ ਹੈ। ਅਤੇ ਉਸ ਤੋਂ ਬਾਅਦ ਪਾਣੀ ਪਾਵਾਂਗੇ, ਜਿੰਨਾ ਕੁ ਜ਼ਰੂਰਤ ਹੋਊਗੀ ਉਨਾ ਕੁ ਪਾਣੀ ਪਾਉਣਾ ਹੈ, ਕਿਉਂਕਿ ਨਾ ਤਾਂ ਇਹਨੂੰ ਬਾਹਲਾ ਆਪਾਂ ਪਤਲਾ ਹੀ ਕਰਨਾ ਹੈ, ਨਾ ਹੀ ਬਾਹਲਾ ਗਾੜ੍ਹਾ ਰੱਖਣਾ ਹੈ। ਅਤੇ ਪਹਿਲਾਂ ਆਪਾਂ ਮਿਕਸ ਕਰਾਂਗੇ, ਕਿਉਂਕਿ ਆਲੂ ਧੋਤੇ ਸੀਗੇ ਨਾ, ਉਹਦੇ ਨਾਲ ਵੀ ਕਾਫੀ ਗਿੱਲੇ ਹੁੰਦੇ ਆ, ਹੈ ਨਾ, ਆਪਾਂ ਸੁਕਾਏ ਨਹੀਂ ਹੈਗੇ ਗੇ। ਅਤੇ ਉਹਦੇ ਨਾਲ ਜਿਹੜੇ ਮਸਾਲੇ ਹੁੰਦੇ ਉਹ ਐਟੋਮੈਟਿਕਲੀ ਨਾਲ ਚਿਪਕ ਜਾਂਦੇ ਆ, ਵੇਸਣ ਅਤੇ ਮਸਾਲੇ। ਤੁਸੀਂ ਦੇਖੋ, ਇਹਨੂੰ ਆਪਾਂ ਮਿਕਸ ਕਰਾਂਗੇ ਨਾ, ਕਾਫੀ ਜ਼ਿਆਦਾ ਦੇਖੋ ਤੁਸੀਂ ਨਾਲ ਚਿਪਕ ਵੀ ਚੁੱਕੇ ਆ, ਹੈ ਨਾ। ਅਤੇ ਜੇ ਤਾਂ ਆਪਾਂ ਇਹਦੇ ਮਤਲਬ ਚਿਪਸ ਬਣਾਉਣੇ ਹੋਣ ਤਾਂ ਇੱਦਾਂ ਹੀ ਇਹਨੂੰ ਫਰਾਈ ਕਰ ਸਕਦੇ ਆ, ਅਤੇ ਪਕੌੜੇ ਬਣਾਉਣ ਕਰਕੇ ਆਪਾਂ ਨੂੰ ਵੇਸਣ ਦੇ ਵਿੱਚ ਪਾਣੀ ਜ਼ਰੂਰ ਪਾਉਣਾ ਪਊਗਾ। ਅਤੇ ਇਹਨੂੰ ਫਿਰ ਆਪਾਂ ਹੌਲੀ ਹੌਲੀ ਹਲਕੇ ਹੱਥਾਂ ਨਾਲ ਮੈਸ਼ ਕਰਾਂਗੇ। ਉਸ ਤੋਂ ਬਾਅਦ ਮੈਸ਼ ਕਰਨ ਤੋਂ ਬਾਅਦ ਇੱਕ ਚੀਜ਼ ਇਹਦੇ ਵਿੱਚ ਆਪਾਂ ਹੋਰ ਪਾਵਾਂਗੇ, ਉਹਦੇ ਨਾਲ ਜਿਹੜੇ ਪਕੌੜੇ ਉਹ ਕ੍ਰਿਸਪੀ ਬਣਨਗੇ, ਠੀਕ ਹੈ ਜੀ। ਪਾਣੀ ਥੋੜ੍ਹਾ ਥੋੜ੍ਹਾ ਕਰਕੇ ਪਾਇਓ, ਇੱਕ ਸਾਰ ਨਾ ਪਾਇਓ, ਕਿਉਂਕਿ ਵੇਸਣ ਪਾਣੀ ਬਹੁਤ ਘੱਟ ਪੀਂਦਾ ਏ ਅਤੇ ਆਲੂ ਦੇ ਵਿੱਚ ਹੀ ਪਾਣੀ ਬਹੁਤ ਜ਼ਿਆਦਾ ਹੁੰਦਾ ਏ, ਠੀਕ ਹੈ। ਇਹ ਦੋ ਚੀਜ਼ਾਂ ਦਾ ਧਿਆਨ ਤੁਸੀਂ ਜ਼ਰੂਰ ਰੱਖਿਓ। ਅਤੇ ਮੈਂ ਇੰਨਾ ਸਲੋਅ ਕਿਉਂ ਕਰ ਰਹੀ ਹਾਂ, ਤੁਹਾਨੂੰ ਪਤਾ ਹੀ ਆ ਵੀ ਮੇਰੇ ਹੱਥ 'ਤੇ ਸੱਟ ਲੱਗੀ ਹੋਈ ਆ ਅਤੇ ਹੱਥ ਨਾਲ ਮੈਂ ਕਰ ਨਹੀਂ ਸਕਦੀ, ਚਮਚ ਦੀ ਹੈਲਪ ਨਾਲ ਕਰ ਰਹੀ ਹਾਂ। ਅਤੇ ਵੀਡੀਓ ਮੈਂ ਸੋਚਿਆ ਮੈਂ ਆਪਣੀ ਸਕਿੱਪ ਨਹੀਂ ਕਰਨੀ ਹੈਗੀ ਗੀ, ਕਿਉਂਕਿ ਹੁਣੇ ਹੁਣੇ ਆਪਾਂ ਫਿਰ ਦੁਬਾਰਾ ਤੋਂ ਕੰਮ ਸਟਾਰਟ ਕੀਤਾ, ਜੇ ਹੁਣੇ ਛੱਡਤਾ ਤਾਂ ਫਿਰ ਔਖਾ ਹੋ ਜਾਊਗਾ, ਇਸ ਕਰਕੇ। ਅਤੇ ਮੈਂ ਪੂਰੀ ਕੋਸ਼ਿਸ਼ ਕਰ ਰਹੀ ਹਾਂ ਕਿ ਮੈਂ ਬਣਾ ਲਵਾਂ। ਅਤੇ ਮਤਲਬ ਮੇਰੇ ਹੱਥ ਬਹੁਤ ਜ਼ਿਆਦਾ ਪੇਨ ਕਰ ਰਹੇ ਆ, ਕਿਉਂਕਿ ਇੱਕ ਹੱਥ 'ਤੇ ਤੁਹਾਨੂੰ ਮੈਂ ਦੱਸਿਆ ਸੀ ਵੀ ਛਾਲੇ ਹੋਏ ਅਤੇ ਦੂਸਰੇ ਦੇ ਉੱਪਰ ਕੱਚ ਵੱਜ ਗਿਆ ਸੀਗਾ, ਇਸ ਕਰਕੇ ਹੈ ਨਾ। ਅਤੇ ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਹੋਰ ਪਾਇਆ ਅਤੇ ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਹਿਲਾਇਆ। ਦੇਖੋ ਵੀ ਕਿਤੇ ਰਹਿ ਨਾ ਗਿਆ ਹੋਵੇ ਗਿੱਲਾ ਸੁੱਕਾ ਜਿਹਾ, ਕਈ ਵਾਰੀ ਵਿੱਚ ਵੇਸਣ ਨਾ ਰਹਿ ਜਾਂਦਾ ਏ। ਅਤੇ ਇਹਨੂੰ ਉਲਟ ਪੁਲਟ ਕਰਕੇ ਚੰਗੀ ਤਰ੍ਹਾਂ ਆਪਾਂ ਹੁਣ ਮਿਕਸ ਕਰ ਲਵਾਂਗੇ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਿਆ ਹੀ ਸੀਗਾ ਕਿ ਆਪਾਂ ਇਹਦੇ ਵਿੱਚ ਇੱਕ ਚੀਜ਼ ਹੋਰ ਪਾਵਾਂਗੇ, ਹੈ ਨਾ। ਅਤੇ ਉਹਦੇ ਨਾਲ ਥੋੜ੍ਹੇ ਜਿਹੇ ਜਿਹੜੇ ਆਪਣੇ ਪਕੌੜੇ ਆ ਕ੍ਰਿਸਪੀ ਬਣ ਜਾਂਦੇ ਆ। ਅਤੇ ਉਹਦੇ ਲਈ ਆਪਾਂ 1 ਤੋਂ 2 ਚਮਚ ਲਵਾਂਗੇ ਸੂਜੀ ਦੇ, ਤਿੰਨ ਵੀ ਪਾ ਸਕਦੇ, ਚਾਰ ਵੀ, ਤੁਹਾਡੀ ਚੋਇਸ ਆ। ਵੈਸੇ ਜਿੰਨਾ ਕੁ ਤੁਹਾਡੇ ਕੋਲ ਸਮਾਨ ਹੋਵੇ। ਮੈਂ ਇੱਥੇ 3 ਚਮਚ ਪਾਉਂਗੀ, ਬਹੁਤ ਹੋਣਗੇ। ਅਤੇ ਫਿਰ ਮੈਂ ਸੋਚਦੀ ਸੀ ਕਿ ਇੱਕ ਹਜੇ ਹੋਰ ਪਾ ਦਾਂ, ਫਿਰ ਮੈਂ ਸੋਚਿਆ ਨਹੀਂ, ਬਹੁਤ ਆ 3 ਚਮਚ ਇਹਦੇ ਲਈ, ਠੀਕ ਆ। ਅਤੇ ਇਹ ਤਕਰੀਬਨ ਅੱਧਾ ਕਿਲੋ, ਅੱਧਾ ਕਿਲੋ ਤੋਂ ਉੱਪਰ ਹੀ ਸੀਗਾ ਆਲੂ ਇਹ। ਅਤੇ ਇਹਦੇ ਵਿੱਚ ਆਪਾਂ 3 ਚਮਚ ਸੂਜੀ ਦੇ ਪਾਏ ਆ, 5 ਤੋਂ 6 ਚਮਚ ਸਮਝ ਲਓ ਵੇਸਣ ਦੇ ਲੱਗਦੇ, ਠੀਕ ਆ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਅਤੇ 2 ਕੁ ਮਿੰਟ ਆਪਾਂ ਇਹਨੂੰ ਮਿਕਸ ਕਰਕੇ ਨਾ ਰੱਖ ਦਾਂਗੇ, ਜਿੰਨੇ ਚਿਰ 'ਚ ਆਪਣਾ ਤੇਲ ਗਰਮ ਹੋਊਗਾ ਉਨਾ ਟਾਈਮ ਸੂਜੀ ਥੋੜ੍ਹਾ ਜਿਹਾ ਫੁੱਲ ਵੀ ਜਾਂਦੀ ਹੈ ਨਾ, ਤਾਂ ਕਰਕੇ। ਅਤੇ ਜਦੋਂ ਤੁਸੀਂ ਇਹਦੇ ਪਕੌੜੇ ਬਣਾ ਕੇ ਖਾਓਗੇ ਨਾ, ਤੁਸੀਂ ਖੁਦ 'ਤੇ ਯਕੀਨ ਨਹੀਂ ਕਰ ਪਾਓਗੇ ਕਿ ਤੁਸੀਂ ਬਣਾਏ, ਇੰਨੇ ਟੇਸਟੀ ਅਤੇ ਇੰਨੇ ਕ੍ਰਿਸਪੀ ਹੈ, ਠੀਕ ਹੈ। ਹੁਣ ਆਪਾਂ ਇੱਧਰ ਧਰਤੀ ਹੈ ਕੜਾਹੀ, ਵਿੱਚ ਪਾਤਾ ਤੇਲ, ਇਹਨੂੰ ਹੁਣ ਥੋੜ੍ਹਾ ਜਿਹਾ ਗਰਮ ਹੋਣ ਦੇਵਾਂਗੇ ਅਤੇ ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਣੇ ਪਕੌੜੇ। ਪਕੌੜੇ ਪਾਵਾਂਗੇ ਅਤੇ ਫਿਰ ਆਪਾਂ ਚਾਹ ਦੇ ਨਾਲ ਗਰਮਾ ਗਰਮ ਖਾਵਾਂਗੇ। ਮੰਮੀ ਨੂੰ ਮੈਂ ਕਿਹਾ ਸੀਗਾ, ਮੈਂ ਕਿਹਾ ਮੈਂ ਪਕੌੜੇ ਬਣਾ ਰਹੀ ਹਾਂ ਅਤੇ ਤੁਸੀਂ ਮੇਰੇ ਲਈ ਚਾਹ ਬਣਾ ਕੇ ਦਿਓ, ਚਾਹ ਦੇ ਨਾਲ ਆਪਾਂ ਪਕੌੜੇ ਖਾਵਾਂਗੇ। ਅਤੇ ਹੁਣ ਦੇਖੋ ਤੇਲ ਦੇਖਦੇ ਆਪਾਂ ਕਾਫੀ ਗਰਮ ਆਪਣਾ ਹੋ ਚੁੱਕਿਆ ਹੈ। ਗੈਸ ਨੂੰ ਆਪਾਂ ਸਲੋਅ ਕਰਤਾ ਕਿਉਂਕਿ ਮੈਂ ਪੰਗੇ ਨਹੀਂ ਲੈਂਦੀ ਗੀ। ਪਕੌੜੇ ਬਣਾਉਣੇ ਵੀ ਮੈਂ ਚਮਚ ਦੀ ਹੈਲਪ ਨਾਲ ਹੀ ਆ, ਹੱਥ ਨਹੀਂ ਲਾਉਂਗੀ ਕਿਉਂਕਿ ਤੁਹਾਨੂੰ ਦੱਸਿਆ ਫਿਰ ਮਿਰਚ ਲੱਗੂਗੀ ਤਾਂ ਫਿਰ ਮੈਨੂੰ ਪ੍ਰੋਬਲਮ ਹੋਊਗੀ, ਹੈ ਨਾ, ਤਾਂ ਕਰਕੇ। ਅਤੇ ਹੁਣ ਇਹਨੂੰ ਇੱਦਾਂ ਆਪਾਂ ਪਾਈ ਜਾਣਾ ਅਤੇ ਉਲਟ ਪੁਲਟ ਕਰਕੇ ਇਹਨਾਂ ਨੂੰ ਸੇਕੀ ਜਾਣਾ ਅਤੇ ਬਾਹਰ ਕੱਢੀ ਜਾਣਾ। ਬਸ ਇਹੀ ਪ੍ਰੋਸੈਸ ਆਪਾਂ ਵਾਰ-ਵਾਰ ਰਿਪੀਟ ਕਰੀ ਜਾਣਾ ਹੈ, ਠੀਕ ਹੈ। ਅਤੇ ਜਿਹੜੇ ਆਪਣੇ ਪਕੌੜੇ ਆ ਉਹ ਬਣ ਕੇ ਬਿਲਕੁਲ ਤਿਆਰ ਹੋ ਚੁੱਕੇ ਆ। ਦੇਖੋ ਇੱਦਾਂ ਹੀ ਹੁਣ ਆਪਾਂ ਫੇਰ ਵਿੱਚ ਪਾ ਲਾਂਗੇ, ਫੇਰ ਕੱਢ ਦਾਂਗੇ, ਉਲਟ ਪੁਲਟ ਕਰਕੇ ਸੇਕ ਕੇ ਚੰਗੀ ਤਰ੍ਹਾਂ, ਹੈ ਨਾ, ਅਤੇ ਫੇਰ ਕੱਢ ਦੇਵਾਂਗੇ। ਅਤੇ ਬਹੁਤ ਹੀ ਟੇਸਟੀ ਜਿਹੜੇ ਤੁਹਾਡੇ ਪਕੌੜੇ ਆ ਘਰੇ ਬਣਾ ਕੇ ਤੁਸੀਂ ਤਿਆਰ ਕਰ ਸਕਦੇ ਹੋ। ਅਤੇ ਇਹਦੇ ਲਈ ਕੋਈ ਬਹੁਤਾ ਸਮਾਨ ਵੀ ਨਹੀਂ ਚਾਹੀਦਾ ਹੈਗਾ, ਸਾਰੀਆਂ ਚੀਜ਼ਾਂ ਨੋਰਮਲ ਆਪਣੇ ਘਰ ਦੇ ਵਿੱਚ ਤਕਰੀਬਨ ਹੁੰਦੀਆਂ ਹੀ ਹੁੰਦੀਆਂ ਏ। ਅਤੇ ਇੱਕ ਵਾਰੀ ਤੁਸੀਂ ਮੇਰੇ ਤਰੀਕੇ ਨਾਲ ਪਕੌੜੇ ਬਣਾ ਕੇ ਦੇਖਿਓ ਕਿਵੇਂ ਬਣੇ ਅਤੇ ਫਿਰ ਮੈਨੂੰ ਜ਼ਰੂਰ ਦੱਸਿਓ ਵੀ ਜਦੋਂ ਤੁਸੀਂ ਬਣਾਏ ਤਾਂ ਕਿਸ ਤਰ੍ਹਾਂ ਦੇ ਬਣੇ ਸੀਗੇ। ਅਤੇ ਇੱਕ ਗੱਲ ਹੋਰ, ਮੈਂ ਤੁਹਾਨੂੰ ਫੇਰ ਵਾਰ-ਵਾਰ ਰਿਕੁਐਸਟ ਕਰ ਰਹੀ ਹਾਂ, ਪਲੀਜ਼ ਮੇਰੀ ਵੀਡੀਓ ਨੂੰ ਵੇਖਿਆ ਕਰੋ, ਕਿਉਂਕਿ ਜਿਹੜਾ ਆਪਣਾ ਵਾਚਿੰਗ ਟਾਈਮ ਆ ਉਹ ਬਹੁਤ ਜ਼ਿਆਦਾ ਘੱਟ ਆ, ਆਪਣੇ ਸਬਸਕ੍ਰਾਈਬਰ ਬਹੁਤ ਹੈ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ ਮੇਰੇ ਨਾਲ ਜੁੜਨ ਵਾਸਤੇ। ਅਤੇ ਪਰ ਮੇਰੀ ਵੀਡੀਓ ਨੂੰ ਪਲੀਜ਼ ਦੇਖਿਆ ਵੀ ਜ਼ਰੂਰ ਕਰੋ ਤਾਂ ਕਿ ਆਪਣਾ ਜਿਹੜਾ ਵਾਚਿੰਗ ਟਾਈਮ ਆ, ਹੈ ਨਾ, ਉਹ ਪੂਰਾ ਹੋ ਸਕੇ। ਅਤੇ ਆਪਾਂ ਤੁਹਾਡੇ ਨਾਲ ਇੱਦਾਂ ਹੀ ਗੱਲਾਂ ਬਾਤਾਂ ਕਰਦੇ ਰਹੀਏ ਨਾ, ਅਤੇ ਆਈਂ ਤਾਂ ਆਪਣਾ ਜਿਹੜਾ ਸਮਾਂ ਹੈ ਉਹ ਲੰਘ ਜਾਣਾ ਹੈ, ਠੀਕ ਹੈ। ਅਤੇ ਦੇਖੋ ਹੁਣ ਗੱਲਾਂ ਤੁਹਾਡੇ ਨਾਲ ਮਾਰਦੇ ਮਾਰਦੇ ਆਪਣੇ ਪਕੌੜੇ ਆ ਜਿਹੜੇ ਬਣ ਕੇ ਤਿਆਰ ਹੋ ਗਏ, ਨਾਲ ਗਰਮਾ ਗਰਮ ਬਣਾਈ ਹੈ ਚਾਹ। ਅਤੇ ਫਿਰ ਮੈਨੂੰ ਯਾਦ ਆਇਆ ਕਿ ਆਪਣੇ ਕੋਲ ਇਮਲੀ ਦੀ ਚਟਨੀ ਸੀਗੀ, ਹੈ ਨਾ, ਇਹ ਦੇਖਣ ਨੂੰ ਤੁਹਾਨੂੰ ਕਾਲੀ ਕਾਲੀ ਲੱਗ ਰਹੀ ਹੋਣੀ, ਕਿਉਂਕਿ ਇਹਦੇ ਵਿੱਚ ਮੈਂ ਕਲਰ ਨਹੀਂ ਪਾਇਆ ਵਾ। ਅਤੇ ਮੈਂ ਬਣਾ ਕੇ ਉੱਦਾਂ ਹੀ ਸੇਵ ਕਰਕੇ ਆਪਣੇ ਘਰੇ ਰੱਖਦੀ ਹੁੰਦੀ ਹਾਂ, ਮਿੱਠੀ ਚਟਨੀ ਆ। ਅਤੇ ਦੇਖਣ ਨੂੰ ਬਿਲਕੁਲ ਐਂ ਲੱਗ ਰਹੀ। ਇੱਕ ਮੈਂ ਜਿਹੜਾ ਡੱਬਾ ਸੀਗਾ ਉਹ ਸੀਗਾ ਚਵਨਪ੍ਰਾਸ਼ ਵਾਲਾ, ਮੈਂ ਸੋਚਾਂ 'ਚ ਪੈ ਗਈ ਸੀਗੀ ਪਹਿਲਾਂ ਕਿਤੇ ਚਵਨਪ੍ਰਾਸ਼ ਤਾਂ ਨਹੀਂ ਚੱਕ ਲਿਆ। ਦੇਖੋ ਕਿੰਨੀ ਗਾੜ੍ਹੀ ਹੋਈ ਪਈ ਆ, ਕਿਉਂਕਿ ਸ਼ਾਇਦ ਪਈ ਰਹਿਣ ਕਰਕੇ ਨਾ ਇਹਨੂੰ 5-6 ਮਹੀਨੇ ਹੋ ਗਏ ਮੇਰੀ ਬਣਾਈ ਹੋਈ ਨੂੰ, ਅਤੇ ਬਹੁਤ ਹੀ ਟੇਸਟੀ ਆ। ਅਤੇ ਜੇ ਤੁਸੀਂ ਇਹਦੀ ਵੀਡੀਓ ਦੇਖਣਾ ਚਾਹੁੰਦੇ ਆ ਤਾਂ ਮੈਨੂੰ ਜ਼ਰੂਰ ਦੱਸਿਓ। Thank you, thank you for watching.